ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ। ਸ਼ੀਸ਼ੇ ਨੂੰ ਤਰੇਲ ਪੈ ਗਈ, ਬਾਲ ਵੋਂਦੀ ਨੇ ਧਿਆਨ ਜਦੋਂ ਮਾਰਿਆ। ਨੀ ਸ਼ੀਸ਼ੇ ਨੂੰ ਤਰੇਲ ਪੈ ਗਈ, ਬਾਲ ਵੋਂਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ। ਨੀ ਇੱਕ ਮੇਰੀ ਸੱਸ ਨੀ ਬੁਰੀ, ਨੀ ਇੱਕ ਮੇਰੀ ਸੱਸ ਨੀ ਬੁਰੀ ਭੈੜੀ, ਰੋਈ ਦੇ ਕਿਕਰ ਤੋਂ ਕਾਲੀ। ਨੀ ਇੱਕ ਮੇਰੀ ਸੱਸ ਨੀ ਬੁਰੀ ਭੈੜੀ, ਰੋਈ ਦੇ ਕਿਕਰ ਤੋਂ ਕਾਲੀ। ਨੀ ਗੱਲ ਕਿਤੇ ਵੀ ਨਾ ਭੁੱਲਦੀ, ਨਿਤ ਦਵੇ ਮੇਰੇ ਮਾਪਿਆਂ ਨੂੰ ਗਾਲੀ। ਨੀ ਗੱਲ ਕਿਤੇ ਵੀ ਨਾ ਭੁੱਲਦੀ, ਨਿਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ। ਨੀ ਕਿਹੜਾ ਉਸ ਚੰਦਰੀ ਦਾ, ਨੀ ਕਿਹੜਾ ਉਸ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ। ਨੀ ਕਿਹੜਾ ਉਸ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ। ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ। ਸ਼ੀਸ਼ੇ ਨੂੰ ਤਰੇਲ ਪੈ ਗਈ, ਬਾਲ ਬੋਂਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ। ਦੂਜਾ ਮੇਰਾ ਦਿਓਰ ਨੀ ਛੜਾ, ਦੂਜਾ ਮੇਰਾ ਦਿਓਰ ਨੀ ਛੜਾ ਭੈੜਾ, ਘੜੀ ਮੁੜੀ ਜਾਣ ਕੇ ਬੁਲਾਵੇ। ਨੀ ਦੂਜਾ ਮੇਰਾ ਦਿਓਰ ਨੀ ਛੜਾ ਭੈੜਾ, ਘੜੀ ਮੁੜੀ ਜਾਣ ਕੇ ਬੁਲਾਵੇ। ਖੇਤਾਂ ਵਿੱਚ ਚਕਾਨੀ ਮਾਰ ਕੇ ਲੱਸੀ ਪੀਣ ਦੇ ਬਹਾਨੇ ਆਵੇ। ਨੀ ਖੇਤਾਂ ਵਿੱਚ ਚਕਾਨੀ ਮਾਰ ਕੇ ਲੱਸੀ ਪੀਣ ਦੇ ਬਹਾਨੇ ਆਵੇ। ਨੀ ਉਹਦੇ ਕੋਲੋਂ ਸੰਗਦੀ ਨੇ, ਹਾਏ ਨੀ ਉਹਦੇ ਕੋਲੋਂ ਸੰਗਦੀ ਨੇ ਅਜੇ ਤੱਕ ਨਾ ਮੈਂ ਕੁੰਡ ਨੂੰ ਉਤਾਰਿਆ। ਨੀ ਉਹਦੇ ਕੋਲੋਂ ਸੰਗਦੀ ਨੇ ਅਜੇ ਤੱਕ ਨਾ ਮੈਂ ਕੁੰਡ ਨੂੰ ਉਤਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ। ਸ਼ੀਸ਼ੇ ਨੂੰ ਤਰੇਲ ਪੈ ਗਈ, ਵਾਲ ਵੋਂਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ। ਤੀਜਾ ਮੇਰਾ ਕੰਤ ਜਿਵੇਂ, ਤੀਜਾ ਮੇਰਾ ਕੰਤ ਜਿਵੇਂ ਰਾਤ ਚਾਂਦਨੀ ਤੇ ਦੁੱਧ ਦਾ ਕਟੋਰਾ। ਨੀ ਤੀਜਾ ਮੇਰਾ ਕੰਤ ਜਿਵੇਂ ਰਾਤ ਚਾਂਦਨੀ ਤੇ ਦੁੱਧ ਦਾ ਕਟੋਰਾ। ਨਿਕਲੇ ਸੰਦੂਰੀ ਰੰਗ ਦਾ, ਨਿਕਲੇ ਸੰਦੂਰੀ ਰੰਗ ਦਾ, ਉਹਦੇ ਨੈਣਾਂ 'ਚ ਗੁਲਾਬੀ ਡੋਰਾ। ਨਿਕਲੇ ਸੰਦੂਰੀ ਰੰਗ ਦਾ, ਉਹਦੇ ਨੈਣਾਂ 'ਚ ਗੁਲਾਬੀ ਡੋਰਾ। ਨੀ ਇੱਕੋ ਗੱਲ ਮਾੜੀ ਉਸ ਦੀ, ਨੀ ਇੱਕੋ ਗੱਲ ਮਾੜੀ ਉਸ ਦੀ, ਲਾਈ ਲੱਗ ਨੂੰ ਹੈ ਮਾਂ ਨੇ ਵਿਗਾੜਿਆ। ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ। ਸ਼ੀਸ਼ੇ ਨੂੰ ਤਰੇਲ ਪੈ ਗਈ, ਵਾਲ ਵੋਂਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਉਨੀਂਦਰੇ ਨੇ ਮਾਰਿਆ। ਨੀ ਸ਼ੀਸ਼ੇ ਨੂੰ ਤਰੇਲ ਪੈ ਗਈ, ਵਾਲ ਵੋਂਦੀ ਨੇ ਧਿਆਨ ਜਦੋਂ ਮਾਰਿਆ। ਨੀ ਇੱਕ ਮੇਰੀ ਅੱਖ ਕਾਸ਼ਨੀ। ਧੰਨਵਾਦ ਜੀ।